ਵੇ ਰੱਜੇ ਬਾਲਾ ਆ ਆਈਆਂ ਗੱਲਾਂ ਉਹ ਜੰਮ ਕੇ ਲੋਕ ਬੁੱਢੇ ਹੋ ਗਏ ਹਾਂ 47 ਜਾਨੀ ਗਏ ਤੋਂ ਹਾਂ ਜੰਮ ਕੇ ਲੋਕ ਬੁੱਢੇ ਹੋ ਗਏ 74 80 ਸਾਲ ਤੋਂ ਬਾਹਰ ਆਇਆ ਮੈਂ ਹਾਂ ਤਾਂ ਆਇਆ ਕੀ ਯਾਦ ਕੀਤਾ ਪੁਰਾਣਾ ਬੜਾ ਜੀ ਅੱਲਾ ਜੀ ਬੜੀ ਕਰ ਮਨਵਾਈ ਹੋ ਗਈ ਆ ਹਾਂ ਇਹਦਾ ਹੱਜ ਹੋ ਗਿਆ ਹਾਂ ਆ ਛੋੜੀ ਜੀ ਗੱਲ ਨਹੀਂ ਹੈ ਹਾਂ ਇਹੋ ਬਚਾ ਉਹ 100 ਸਾਲ ਬਾਅਦ ਆਮਦਾਓ ਛੇ ਹਾਂ ਇਹ ਪੌੜਾ ਨਹੀਂ ਉਹ ਇਹ ਅਜੇ ਦੇਖੋ ਨਾ ਸਾਲ ਮੱਲਾ ਨੇ ਬੰਨ ਦਿੱਤੀ ਅਜੀ ਪੌੜੀ ਦਾ ਪੁਰਾਣੇ ਪਿੰਡ ਚ ਤੇ ਅੱਜ ਦੇ ਪਿੰਡ ਚ ਕਿੰਨਾ ਕ ਫਰਕ ਆ ਪੁਰਾਣੇ ਪਿੰਡਾਂ ਦਾ ਜਿਹੜਾ ਨਾ ਉਹਦਾ ਸਾਹ ਬੋੜਾ ਇਹ ਪਿੰਡ ਦਾ ਸਾਹ ਬੋੜਾ ਹਾਂ ਇਹ ਗੱਦੇ ਜੋ ਇਹ ਤਰ੍ਹਾਂ ਇਹ ਪਿੰਡ ਦੀ ਤਰੱਕੀ ਕੀਤੀ ਹੈ ਮਰੀ ਇਹ ਗਰੀਆ ਬਾਜ਼ਾਰ ਜਿਹੜੇ ਸਿੱਧੇ ਘਰ ਦਾ ਹੈ ਇਹ ਜੋ ਹੋ ਗਿਆ ਅਗੋ ਹਾਂ ਤਿਆਰਾ ਪਤਾ ਵੀ ਲਾਇਦਾ ਬਈਆ ਕੇ ਦਾ ਜਿਆ ਕੇ ਦਾ ਪਰ ਚੇਂਜਿੰਗ ਆ ਗਈ ਹੈ ਨਾ ਟਾਈਮ ਬਹੁਤ ਹੋ ਗਿਆ ਹਾਂ ਟਾਈਮ ਜਾਦਾ ਹੋ ਗਿਆ ਹਮ ਹੋਵੇ ਇਹੋ ਇਹ ਆ ਜਿਹੜਾ ਬਾਜ਼ਾਰ ਆ ਇਹ ਹੁਣ ਤੋੜ ਮੈਂ ਦੇਖਾਂ ਹਾਂ ਹਾਂ ਚੱਲਦੇ ਹਾਂ ਅਗੋ ਬਾਪੂ ਜੀ ਜਦੋਂ ਇੱਥੋਂ ਤੁਸੀਂ ਗਏ ਤੇ ਸਾਰਾ ਪਿੰਡ ਹੀ ਉੱਠ ਕੇ ਚੱਲ ਗਿਆ ਸੀ ਇੱਥੋਂ ਸਾਰਾ ਹੀ ਅੱਛੇ ਕੋਈ ਸ਼ਾਇ ਨਹੀ ਹਿਦਾਗੇ ਹਾਂ ਅੱਜ ਜਦੋਂ ਹੁਣ ਉਧਰੋਂ ਇੱਧਰ ਆਏ ਹੋ ਤੇ ਪਰਿਵਾਰ ਕੀ ਕਹਿੰਦਾ ਪਰਿਵਾਰ ਨੂੰ ਕੀ ਕਹਿ ਕੇ ਆਏ ਹੋ ਹੋਰ ਉਹ ਆਲਾ ਬਾਗ ਦੇ ਨੇ ਮਨ ਜੱਤੀ ਹੈ ਤੇ ਅਸੀਂ ਇੱਥੇ ਆ ਗਏ ਹਾਂ ਇੱਧਰ ਹਾਂ ਹੋਰ ਉਹ ਪਿੰਡ ਉੱਤਰੀਆ ਨੇ ਇੱਥੇ ਹੋਇਆ ਸਾਡਾ ਇਹਦਾ ਇੱਧਰ ਆ ਇੱਧਰ ਦਾਣੇ ਜਿਹੜੇ ਸੀ ਨਾ ਉਹ ਰਾਜਾ ਜੀ ਦੀਆਂ ਮੋਠੀਆਂ ਉਹਨੇ ਇੱਕ ਗੱਡਾ ਦਾਣਿਆਂ ਦਾ

ਅੱਜ ਫਿਰ ਜਿਹੜੇ ਬਚਪਨ ਚ ਜਿਹੜੀਆਂ ਗਲੀਆਂ ਚ ਖੇਡਦੇ ਸੀ ਗੰਗਾ ਸਿੰਘ ਸਾਡਾ ਯਾਰ ਸੀ ਹਾਂ ਉਹ ਗੌਰਮੈਂਟ ਦਾ ਵੈਰੀ ਸੀ ਹਾਂ ਪੁਲਿਸ ਜਿਹੜਾ ਉਹ ਪੁਲਿਸ ਉਹਦੇ ਸਾਹਮਣੇ ਆ ਜਾਂਦਾ ਉਹ ਖਾਲੀ ਨੇ ਜਾਂਦਾ ਹਾਂ ਤੈਨੂੰ ਮੈਨੂੰ ਨਹੀਂ ਜੇ ਦੋ ਜਿਹੜੇ ਗਵਾ ਬਣੇ ਸੀ ਉਹ ਮਗਾਤੇ ਉਹਨੇ ਕਹਿ ਲਿਆ ਹਰੀਆ ਹਾਂ ਤੇ ਪੁੰਡਾ ਸੀ ਨਾ ਜੋ ਜਬਈ ਆ ਜੋ ਇੱਕ ਬਹੁਤ ਗੰਦਾ ਹੀ ਹਾਂ ਮੈਨੂੰ ਸਾਰੇ ਯਾਦ ਇਹ ਕੋਨੇ ਤਾਜੀ ਉਹ ਤੇ ਧੰਨ ਸਾ ਨਿਆ ਯਾਦਾਂ ਦਾ ਤੋੜਦੇ ਨਾ ਤੇ ਗੰਗਾ ਜੀ ਨੂੰ ਪੜਾਉਂਦੇ ਹਾਂ ਉਹ ਉਹ ਤੇ ਫੋਨ ਦੀ ਗੱਲ ਪੁੱਛ ਹੋਇਆ ਉਹ ਇਧਰ ਆਪਣਾ ਪੁਰਾਣਾ ਘਰ ਪੁਰਾਣੀ ਵੇਹਲੀ ਵੇਖੀ ਆਓ ਨਹੀਂ ਆ ਜਾ ਵੇਖ ਪਰਾਣੀਆਂ ਗਲੀਆਂ ਚ ਜਿੱਥੇ ਖੇਡਦੇ ਹੁੰਦੇ ਸੀ ਉਹ ਕਿਦਾਂ ਦਾ ਲੱਗਾ ਵੇਖ ਕੇ ਉਹ ਵੇਖਣੀ ਉਹ ਨਾਮ ਘਾਰੀ ਆਪਣੇ ਜੋ ਹਾਂ ਇਹ ਬਕੋ ਬਕ ਯੋਗਾ ਜਿਹੜਾ ਚਾਰਜੀ ਹੁਣ ਤੇ ਕੋ ਕਰੇ ਵੀ ਦੇ ਉੱਥੇ ਪਰਿਵਾਰ ਚ ਕੌਣ ਕੌਣ ਹੋਣਾ ਤੁਹਾਡਾ ਉੱਥੇ ਕੌਣ ਹੈ ਪਾਕਿਸਤਾਨ ਚੋਂ ਪਰਿਵਾਰ ਕਿੱਡਾ ਕ ਪਾਕਿਸਤਾਨ ਦਾ ਚੰਗਾ ਹੈ ਹਾਂ ਮੈਂ ਆ ਗੱਲ ਨਹੀਂ ਲੱਭੀ ਹਾਂ ਇਹ ਜੱਦੀ ਹਾਂ ਦਾ ਜਮਾਕ ਪਉ ਇਹ ਤਾਂ ਹੈ ਇਹ ਬਹੁਤ ਪਿਆਰਾ ਲੱਗ ਉਹਧਰ ਨੂੰ ਵੇਖੋ ਇਧਰ ਨੂੰ ਇੱਕ ਗੱਲ ਕਰੋ ਉੱਥੇ ਪਰਿਵਾਰ ਚ ਕਿੰਨੇ ਜੀ ਹੈ ਆ ਜਾਦੀ ਜਾਨ ਮੈਂ ਜਾਈ ਬਹੁਤ ਇਹ ਦੇ ਆਹ ਸਾਡਾ ਮਾਇਆ ਤੇ ਮੈਂ ਆਹ ਦਾ ਨਾ ਆ ਬੰਦਾ ਤੇ ਮੈਨੂੰ ਸਲਾਮੀਆਂ ਹੋਣਗੀਆਂ ਬਿਲਕੁਲ ਹੈ ਇਹ ਰੱਬ ਦੀ ਮਿਹਰ ਹੈ ਜੀ ਹਾਂ ਤੇ ਬਾਪਾ ਦਿਲ ਜਿਦਾ ਨਾ ਸਾਫ ਰੱਖੋ ਹਾਂ ਤੇ ਅੱਲਾ ਬਾਹ ਸਾਰੇ ਕੰਮ ਦਿਖਾ ਲੈਂਦਾ ਹਾਂ ਹਾਂ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਗੁਰਪ੍ਰੀਤ ਜੀ ਤੁਹਾਡੇ ਘਰੇ ਬਜ਼ੁਰਗ ਆਏ ਨੇ ਕੀ ਨਾਮ ਹੈ ਇਹਨ ਦਾ ਕਿੱਦਾਂ ਸੰਪਰਕ ਚਾਹੀਏ ਤੁਹਾਡੇ ਦੇਖੋ ਜੀ ਇਹ ਤੇ ਸਤਗੁਰ ਦੇ ਕਾਰਜ ਨੇ ਸਾਡਾ ਤੁਹਾਡਾ ਤੇ ਬਹਾਨਾ ਹੀ ਬਣਦਾ ਇਹਨਾਂ ਦੇ ਕਰਮਾ ਚ ਉਹ ਅੰਦਾਨਾ ਸੀ ਇਸ ਪਿੰਡ ਦਾ ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ ਉਹ ਸੁਬਬ ਬਣਾਇਆ ਇਹਨਾਂ ਦਾ ਅਸਲ ਚ ਇੱਥੇ ਆਉਣ ਦਾ ਸੁਬਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ ਕਰੀਬ-ਕਰੀਬ ਕੋ 15 ਸਾਲ ਪਹਿਲਾਂ ਮੇਰੇ ਛੋਟੇ ਭਾਈ ਸਾਹਿਬ ਨੇ ਨੰਬਰਦਾਰਾ ਪਿੰਡ ਦੇ ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ ਆਪਣੇ ਇਧਰ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉਧਰ ਦਰਸ਼ਨਾਂ ਨੂੰ ਤੇ ਜਿਹੜੇ ਇਧਰ ਉੱਠ ਕੇ ਉਧਰ ਗਏ ਆ ਮੁਸਲਮਾਨ ਭਾਈ ਜਿਹੜਾ ਆਪਣਾ ਉਹਨਾਂ ਨੂੰ ਆਦਤ ਹੈ ਬਜ਼ੁਰਗਾਂ ਨੂੰ ਜਾਂ ਜਿਹੜੇ ਆਦਤ ਨਹੀਂ ਇੱਕ ਰੀਜ ਆ ਹਾਂ ਰੀਜ ਕਹਿ ਸਕਦੇ ਆ ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਹੂੰ ਇਸੇ ਤਰੀਕੇ ਨਾਲ ਹੀ ਹੋਇਆ ਇਹਨਾਂ ਦੇ ਕੋਈ ਸੱਜਣਾ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ ਉਹਨੇ ਦੱਸਿਆ ਕਿ ਅਸੀਂ ਗਰਦਾਸਪੁਰ ਤੋਂ ਆਏ ਆ ਕਿਹੜਾ ਪਿੰਡ ਤਹਿਸੀਲ ਬਟਾਲਾ ਜੀ ਇਹਨਾਂ ਕਹ ਕਿਹੜਾ ਪਿੰਡ ਮਚਰਾਵਾ ਜਦੋਂ ਮਚਰਾਵਾ ਇਹਨਾਂ ਦੇ ਕੰਨੀ ਪਿਆ ਤੇ ਉਹਨਾਂ ਨੂੰ ਇਹ ਇੰਜ ਲੱਗਿਆ ਵੀ ਜਦਾਂ ਵੀ ਅਸੀਂ ਪਹੁੰਚ ਗਈ ਪਹੁੰਚ ਹੋ ਗਈ ਨਾ ਜਦਾਂ ਇੱਕ ਖੇਤ ਜੀ ਪਈ ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜਾ ਥੋੜਾ ਰਾਬਤਾ ਗੱਲਬਾਤ ਹੁੰਦੀ ਰਹੀ ਇਹਨਾਂ ਬਜ਼ੁਰਗ ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਪਾਓ ਪਿੱਛੋਂ ਨਹੀਂ ਹਟਿਆ ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ ਤੇ ਇਹ ਕੁਦਰਤੀ ਮਤਲਬ ਹਰੀ ਕਾਇਮ ਆ ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੈ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਆਪਾਂ ਟਰਾਈ ਕੀਤੀ ਪਿਛਲੇ ਸਾਲ ਕੀਤੀ ਸੀ ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ ਤੇ ਉਹ ਵੀਜ਼ਾ ਮਿਲਣ ਦੇ ਨਾਲ ਵਾਗਾ ਬਾਰਡਰ ਕਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਅੱਜ ਜਦੋਂ ਫਿਰ ਉਹ ਤੁਹਾਡੇ ਨਾਲ ਘੁੰਮਦੇ ਪਏ ਸੀ ਆਪਣੀਆਂ ਯਾਦਾਂ ਸਾਂਝੀਆਂ ਕਰਦੇ ਪਏ ਸੀ ਆ ਮੈਂ ਜੀ ਇਸ ਪਿੰਡ ਮੈਂ ਕੈਨੇਡਾ ਵਿੱਚ ਰਹਿੰਦਾ ਹਾਂ ਤੇ ਮੈਂ ਵੀ ਇਸ ਪਿੰਡ ਦੇ ਮਤਲਬ ਉਸ ਵੇਲੇ ਚੰਗੇ ਜਿਹੜੇ ਸਰਕਾਰ ਦੇ ਸੇਵਾਦਾਰ ਸੀ ਉਹਨਾਂ ਚੋਂ ਸੀ ਤੇ ਆ ਜਿੰਨੇ ਵੀ ਘਰ ਗਲੀਆਂ ਸੱਜਣ ਮਿੱਤਰ ਮਤਲਬ ਅੱਜ ਵੀ ਅਸੀਂ ਬਾਹਰ ਪ੍ਰਦੇਸ਼ ਚ ਰਹਿੰਦੇ ਆ ਤੇ ਉਦਾਂ ਹੀ ਜਿਵੇਂ ਇਹਨਾਂ ਨੂੰ ਮਹਿਸੂਸ ਹੁੰਦਾ ਸਾਨੂੰ ਵੀ ਉਦਾਂ ਹੀ ਲੱਗਦਾ ਆ ਤੇ ਮੈਂ ਖੁਦ ਯਕੀਨ ਕਰਦਾ ਕਿ ਕਾਫੀ ਸਮੇਂ ਬਾਅਦ ਐਸਮਲੇ ਵਿੱਚ ਆਇਆ ਆ ਤੇ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਇੱਧਰ ਆਉਦੇ ਮਿਲਦੇ ਆ ਤੇ ਮੈਂ ਸਮਝਦਾ ਜੇ ਮੈਨੂੰ ਵਧੀਆ ਲੱਗਣ ਡਿਆ ਤੇ ਨੈਚੁਰਲ ਜਿਹੜੇ 80 ਸਾਲਾਂ ਬਾਅਦ ਆਏ ਉਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਹੋਵੇਗਾ ਦੇ ਦੇਖਿਆ ਜਾਵੇ ਜਿਸ ਤਰੀਕੇ ਨਾਲ ਇਹਨਾਂ ਨੇ ਯਾਦਾਂ ਸਾਂਝੀਆਂ ਕੀਤੀਆਂ ਹਾਂ ਜੀ ਪੁਰਾਣੇ ਲੋਕਾਂ ਦੇ ਨਾਮ ਲੈ ਰਹੇ ਆ ਜੀ ਜੀ ਤੁਹਾਨੂੰ ਕੋਈ ਖਿਆਲ ਆ ਰਿਹਾ ਕਿ ਪਿੰਡ ਦੇ ਕੌਣ-ਕੌਣ ਹੋ ਸਕਦੇ ਸੀ ਆ ਅਸਲ ਦੇ ਵਿੱਚ ਜੀ ਜਿਹੜਾ ਸਾਡਾ ਪਿੰਡ ਮਚਰਾਵਾ ਨਾ ਇਹ 100% ਹੀ ਬਾਹਰੋਂ ਆ ਕੇ ਬਿਠਾਇਆ ਇਸ ਪਿੰਡ ਦਾ ਵਾਸੂ ਕੋਈ ਨਹੀਂ ਹੈਗਾ ਇਹ 100% ਮੁਸਲਮਾਨੀ ਪਿੰਡ ਸੀ ਉੱਠ ਕੇ ਚਲਾ ਗਿਆ ਤੇ ਜਿੰਨੇ ਵੀ ਆ तकरीबन ਜਿਆਦੇ ਲਾਇਲਪੁਰ ਤੋਂ ਉਸ ਤੋਂ ਬਾਅਦ ਸਿਆਲਕੋੜ ਤੋਂ ਤੇ ਕੁਸ਼ਕ ਘਰ ਆ ਜਿਹੜੇ 1 2 ਹੋਰ ਡਿਸਟ੍ਰਿਕਟ ਮਲਕਾ ਡਿਸਟ੍ਰਿਕਟ ਤੋਂ ਆਏ ਆ ਇਹ ਲਾਇਲਪੁਰ ਤੋਂ ਆਏ ਆ ਇਹ ਉਹਨੂੰ ਫੈਸਲਾਬਾਲਕੇ ਦੇ ਲਾਇਲਪੁਰ ਕਹਿੰਦੇ ਮੈਂ ਤੇ ਮੇਰੇ ਬ੍ਰਦਰ ਤੇ ਉਹਨਾਂ ਤੋਂ ਇਲਾਵਾ ਨੂਰਪੁਰ ਤੋਂ ਪੰਜ ਚਾਰ ਸੱਜਣ ਸੀ ਇੱਕ ਦੋ ਮਚਰਾਵਾ ਤੋਂ ਹੋਰ ਸੀਗੇ ਇਹਨਾਂ ਦੀ ਫੈਮਿਲੀ ਦਾ ਕੋਈ ਦੂਰੋ ਗੱਲ ਪਤਾ ਨਹੀਂ ਉਹਨਾਂ ਨਾਲ ਨਹੀਂ פרו ਤੇ ਬਾਰਡਰ ਦੇ ਬਾਰਡਰ ਦੇ ਦੂਜੇ ਪਾਸੇ ਸੀ ਅਸੀਂ ਬਾਰਡਰ ਦੇ ਇੱਧਰ ਸੀ ਇਹਨਾਂ ਨੇ ਹੀ ਉਧਰੋਂ ਬਾਰਡਰ ਕਰਾਸ ਕੀਤਾ ਇਮੀਗ੍ਰੇਸ਼ਨ ਕਲੀਅਰ ਕਰਾ ਕੇ ਤੇ ਇੱਧਰ ਜਦੋਂ ਸਾਡੇ ਵਾਲੇ ਪਾਸੇ ਆਏ ਤੇ ਜਿਹੜੇ ਸਾਡੇ ਬਾਰਡਰ ਤੇ ਤੇ ਮੁਲਾਜ਼ਮ ਭਾਈ ਸਾਹਿਬ ਨੇ ਉਹ ਉਹਨਾਂ ਨੇ ਇਹਨਾਂ ਨੂੰ ਲੈ ਕੇ ਸਾਡੇ ਹਵਾਲੇ ਕੀਤਾ ਫਿਰ ਇਹਨਾਂ ਨੂੰ ਆਪਾਂ ਜੋ ਵੀ ਕਾਗਜ਼ੀ ਕਾਰਵਾਈ ਕਰਾ ਕੇ ਤੇ ਵਾਪਸ ਲੈ ਕੇ ਆਏ ਭਾਜੀ ਇੱਕ ਤੁਹਾਡੇ ਲਈ ਇੱਕ ਪਿੰਡ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਸਾਰੇ ਇਸ ਪਿੰਡ ਤੋਂ ਪੁਰਾਣੇ ਨਹੀਂ ਹੂ ਹਾਂਜੀ ਲੇਕਿਨ ਆ ਜੋ ਜੀ ਬੈਠਾ ਜਿਹੜਾ ਉਹ ਉਸ ਪਿੰਡ ਤੋਂ ਪਰਾਨ ਹੈ ਹਾਂਜੀ ਮੈਂ ਉਹ ਵਿੱਚ ਸਾਰੀ ਗੱਲ ਰਹੇਗੀ ਉਹ ਐਕਚੁਅਲੀ ਕੀ ਵੀ ਜਿਵੇਂ ਹੁਣ ਸਾੜੇ ਪਿੰਡ ਦਾ ਕੋਈ ਇਧਰ ਦੇ ਵਾਸੂ ਨਹੀਂ ਹੈਗੇ ਸਾਰੇ ਬਾਹਰੋਂ ਆ ਕੇ ਬੈਠੇ ਆ ਜੇ ਹੁਣ ਅਸੀਂ ਕਹੀਏ ਨਾ ਜਿਹੜੇ ਇਹਨਾਂ ਦੇ ਟਾਈਮ ਦੇ ਕੋਈ ਪਰਿਵਾਰ ਰਹੇ ਸੀ ਰਹੇ ਹੁਣ ਫੇਰ ਤੇ ਇਹਨਾਂ ਨੂੰ ਪਤਾ ਹੋਊ ਪੀ ਉਹ ਫਲਾਣਾ ਫਲਾਣਾ ਦਾ ਘਰ ਕਿਹੜਾ ਨਾ ਹਾਂ ਇਹਨਾਂ ਨੂੰ ਇਹ ਆਪ ਜਿਹੜੇ ਲਾਗੇ ਪਿੰਡ ਜਿਹਦਾ ਪੇਜੋ ਚੱਕਿਆ ਕਿਸ਼ਨਕੋਟ ਆ ਚੀਮਾ ਖੁੱਡੀ ਆ ਈਵਨ ਗੱਲੋਵਾਲ ਇੱਥੇ ਇਧਰ ਦੇ ਘਰ ਇੱਥੇ ਰਹਿ ਰਹੇ ਆ ਜਿਹੜੇ ਮਤਲਬ ਜਿਹੜੇ ਸਿੱਖ ਤੇ ਹਿੰਦੂ ਪਰਿਵਾਰ ਉਹਨਾਂ ਬਾਰੇ ਦੱਸਦੇ ਆ ਉਹ ਬਜ਼ੁਰਗ ਤਾਂ ਕਈ ਰੱਬ ਨੂੰ ਪਿਆਰੇ ਹੋਗੇ ਪਰ ਉਹਨਾਂ ਦੀ ਔਲਾਦ ਹੈਗੀ ਆ ਜੇ ਰੱਬ ਕੋਸ਼ਿਸ਼ ਕਰਾਂਗੇ ਜੀ ਉਹਨਾਂ ਦੀ ਔਲਾਦ ਇਹਨਾਂ ਦੇ ਸੱਜਣਾ ਮਿੱਤਰਾਂ ਦੇ ਪਰਿਵਾਰ ਇਹਨਾਂ ਨੂੰ ਇਹਨਾਂ ਨੂੰ ਵੀਜ਼ਾ ਮੇਰੇ ਖਿਆਲ 45 ਦਿਨ ਦੀ ਐਂਟਰੀ ਹੈ ਇਹਨਾਂ ਦੀ 45 ਦਿਨ ਰੁੱਕ ਸਕਦੇ ਆ ਪਰ ਮੇਰੇ ਖਿਆਲ ਮਤਲਬ ਚਲੇ ਜਾਣਗੇ ਜਲਦੀ ਹਾਂਜੀ ਮੈਂ ਇਹੀ ਪੁੱਛ ਰਿਆ ਸੀ ਕਿ ਜਦੋਂ ਇਹ ਗਲੀਆਂ ਦੇ ਵਿੱਚ ਫਿਰਦੇ ਪਏ ਜਦੋਂ ਦੱਸਦੇ ਪਏ ਸੀ ਕਿ ਇੱਥੇ ਛੱਪੜ ਇਲਾਵਾ ਜਾਂ ਸਬਜ਼ੀ ਘਰ ਨਹੀਂ ਦਾ ਸੀ ਜੋ ਫਲਾਣੇ ਦਾ ਅਹਿਸਾਸ ਕਿਵੇਂ ਦਾ ਲੱਗਦਾ ਕਿਉਂਕਿ ਮੈਨੂੰ ਹੋ ਰਿਹਾ ਤੁਹਾਨੂੰ ਕੀ ਫੀਲ ਹੋ ਰਿਹਾ ਮੈਂ ਜੀ ਖੁਦ ਇਸ ਪਿੰਡ 'ਚ ਜੰਮਿਆ ਪਲਿਆ ਆ ਤੇ ਇਹ ਜਿਹੜਾ ਛੱਪੜ ਜਾਂ ਹੋਰ ਮਸਜਿਦ ਆ ਜਾਂ ਖੂਹ ਆ ਇਹ ਮੈਂ ਆਪਣੇ ਅੱਖੀਂ ਵੇਖਿਆ ਅਸੀਂ ਛੋਟੇ ਹੁੰਦੇ ਇੱਥੇ ਖੇਡਦੇ ਰਹੇ ਹੁਣ ਤੱਕ ਹਰ ਘਰ ਬਾਉਂਡਰੀਆਂ ਵਾਲੀਆਂ ਗਈਆਂ ਉਦੋਂ ਕਾਫੀ ਤੌੜ ਮਤਲਬ ਇਹਗਾ ਸ਼ੇਰ ਕਰਨਾਂ ਤਾਂ ਖਾਲੀ ਹੁੰਦਾ ਸੀ ਕਾਫੀ ਜਗ੍ਹਾ ਨਾ ਖੂਸੀ ਮਸਜਿਦ ਸੀ ਇੰਦਰ ਸ਼ਪੜ ਸੀਗਾ ਤੇ ਮਤਲਬ ਜਿਗ ਨਾ ਜਿੱਦਾਂ ਇਹ ਦੱਸ ਰਹੇ ਆ ਮਤਲਬ ਮੈਂ ਉਹ ਚੀਜ਼ਾਂ ਅੱਖੀਂ ਵੇਖੀਆਂ ਨੇ ਓਏ ਸਾਹ ਕਿਵੇਂ ਤਾਂ ਲੱਗਦਾ ਕਿਉਂਕਿ ਬਚਪਨ ਜ ਖੇਡੇ ਉਹਨਾਂ ਦੇ ਅਭਿਸ਼ੇਰ ਨਾ ਥਾ ਕਿ ਅੱਜ ਇੱਕ ਐਸਾ ਗੈਸਟ੍ਰੀ ਕਹਿ ਸਕਦੇ ਆ ਇੱਕ ਮਹਿਮਾਨ ਅੱਧ ਜੀ ਮੈਂ ਸਮਝਦਾ ਆ ਕਿ ਜਿੰਨੇ ਵੀ ਆਪਣੇ ਇਧਰ ਉੱਠ ਕੇ ਗਏ ਆ ਜਾਏ ਬਹੁਤ ਤੇ ਚਲੇ ਰੱਬ ਨੂੰ ਪਿਆਰੇ ਹੋਗੇ ਜੋ ਗਾਂ ਉਹਨਾਂ ਦੇ ਵਾਰਸ ਵੀ ਹੈਗੇ ਜਿਹੜੇ ਮਤਲਬ ਉੱਥੇ ਜਾ ਕੇ ਪੈਦਾ ਹੋਏ ਆ ਮਤਲਬ ਮੇਰੀ ਤੇ ਅਪੀਲ ਆ ਸਰਕਾਰਾਂ ਦੋਹਾਂ ਨੂੰ ਕਿ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਇਸੋ ਦਾ ਕਿ ਉਹ ਆਪਣੇ ਖਰਚੇ ਤੇ ਭੇਜਣ ਵੇਖਣ ਲਈ ਇਧਰ ਲਈ ਉਧਰ ਜਾਣ ਉਧਰ ਲਈ ਸਰਕਾਰ ਨੂੰ ਵੀ ਵੀਜ਼ਾ ਨਰਮ ਚਾਹੀਦਾ ਤੇ ਇਧਰ ਲਈ ਨੂੰ ਵੀ ਚਾਹੀਦਾ ਵੀ ਉਹ ਕਮ ਸੇ ਕਮ ਪਬਲਿਕ ਦੇ ਆਉਣ ਦੇ ਨਾਲ ਜਿਹੜੀ ਪਬਲਿਕ ਹੈ ਨਾ ਇੱਕ ਪੁਲ ਦਾ ਕੰਮ ਕਰਦੀ ਆ ਤੇ ਜੇ ਪੁਲ ਕਾਇਮ ਹੋ ਉਤੇ ਖਰੇ ਮਤਲਬ ਕਾਫੀ ਹੱਦ ਤੱਕ ਜਿਹੜੀ ਖੁੰਦਕਬਾਜੀ ਘੱਟ ਸਕਦੀਆਂ ਲੈਂਦਾ ਪੰਜਾਬ ਤੇ ਚੜਦੇ ਪੰਜਾਬ ਚ ਅੱਜ ਮੈਨੂੰ ਲੱਗਦਾ ਕੋਈ ਫਰਕ ਤੇ ਨਹੀਂ ਹੈਗਾ ਨਾ ਜੀ ਧਰਤੀ ਉਹੀ ਆ ਲੀਹ ਕੀ ਵਜੀ ਆ ਸੇਮ ਧਰਤੀ ਆ ਸੇਮ ਹੀ ਲੋਕ ਆ ਕਿਉਂਕਿ ਆ ਜੋ ਬੈਠੇ ਆ ਕਿਤੇ ਉਹਨਾਂ ਨੂੰ ਵੀ ਅਹਿਸਾਸ ਨਹੀਂ ਲੱਗਦਾ ਭੈ ਕਿ ਉਹ ਕਹਿੰਦੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਆ ਮੈਂ ਕਿਹਾ ਜੀ ਸਵੇਰੇ ਜਦੋਂ ਰੋਟੀ ਖਾਣ ਲੱਗੇ ਤੇ ਉਹ ਪਰੌਂਠੇ ਬਣਾਏ ਸੀ ਮੂਲੀ ਵਾਲੇ ਤੇ ਇਹਨਾਂ ਨੂੰ ਇੱਕ ਪਰੌਂਠੀ ਦਿੱਤੀ ਦਹੀਂ ਨਾਲ ਮੱਖਣ ਤੇ ਉਹ ਮੇਰੇ ਮਿਸੇਜ ਕਰਨ ਲੱਗੇ ਬਈ ਬਾਬਾ ਜੀ ਹੋਰ ਇੱਕ ਲੈ ਲਓ ਕਹਿਣ ਲੱਗੇ ਨਹੀਂ ਪੁੱਤ ਇੱਕ ਹੀ ਖਾਣੀ ਆ ਜੀ ਹੋਰ ਹੋਰ ਲੋੜ ਉਹ ਮੈਂ ਬਾਅਦ ਚ ਫੇਰ ਖਾ ਲੂ ਆਪਣੇ ਘਰ ਆ ਹਾਂ ਮਤਲਬ ਉਹ ਲਫਿ ਛੋਟਾ ਜਿਹਾ ਪਰ ਡੂੰਗਾ ਬੜਾ ਮਤਲਬ ਇੱਕ ਮਤਲਬ ਵਿਸ਼ਵਾਸ ਆ ਕਿ ਮੈਂ ਜਿੱਥੇ ਆਇਆ ਹਾਂ ਬਹੁਤ ਸੇਫ ਆ ਇਹ ਲੋਕ ਇੱਕ ਮਿੰਟ ਭਾਜੀ ਪਲੀਜ਼ ਇੱਕ ਮਿੰਟ ਛੱਡੋ ਡਲ ਜੁਗੀ ਉੱਤੇ ਨਾ ਰੁਕ ਜਾਓ ਭਈ ਯਾਨੀ ਕਿ ਇਹਨਾਂ ਵਿਸ਼ਵਾਸ ਆ ਕੰਫੀਡੈਂਸ ਦੇ ਵਿੱਚ ਮਤਲਬ ਇੱਥੇ ਤੁਹਾਡੇ ਵਿੱਚ ਬੈਠੇ ਆ ਚਲੋ